ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਓ ਮੇਰੇ ਸਤਿਗੁਰ ਕਲਗੀਆਂ ਵਾਲਾ, ਓ ਮੇਰਾ ਸਤਿਗੁਰ ਕਲਗੀਆਂ ਵਾਲਾ, ਓ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਓ ਮੇਰੇ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਇਹ ਸੋਚਾਂ, ਤੂੰ ਕਿਸ ਮਿੱਟੀ ਦਾ ਬਣਿਆ, ਓ ਧੰਨ ਗੁਜਰੀ ਵਰਗੀ ਮਾਤਾ, ਜਿਹਨੇ ਐਸਾ ਪੁੱਤਰ ਜਣਿਆ, ਉਹ ਹੱਥ ਵਿੱਚ ਕਿਰਪਾਨ ਫੜਾ ਕੇ, ਉਹ ਖੰਡੇ ਦੀ ਪੌਲ ਛਕਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਓ ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਪਿਆਰੇ ਨੂੰ, ਪਿਆਰੇ ਨੂੰ ਮਿੱਤਰ ਬਣਾ ਕੇ, ਉਹ ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਓ ਮੇਰੇ ਸਤਿਗੁਰ ਕਲਗੀਆਂ ਵਾਲਾ। Waheguru ji ਕਾ Khalsa, Waheguru ji ਕੀ ਫਤਿਹ।